ਦੂਜੀ ਪਾਰਟੀ ਦੇ ਪਿੱਠੇ 'ਚ ਛੁੜਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਇਹ ਮਸਲੇ ਦਾ ਹੁਣ ਵੀ ਖੜੇ ਤੇ ਪਹਿਲਾਂ ਵੀ ਖੜੇ ਸੀ ਪਿਛਲੇ 10 ਸਾਲਾਂ 'ਚ ਸਰਕਾਰ ਰਹੀ 7 ਤੋਂ ਲੈ ਕੇ 17 ਤੱਕ ਦੀ ਤਾਂ ਉਹਦੇ ਸਮੇਂ 'ਚ ਇਹ ਹੱਲ ਕਿਉਂ ਨਹੀਂ ਕੀਤਾ ਗਏ ਇਸ ਤੋਂ ਇਲਾਵਾ ਕੀ ਕਹਿ ਸਕਦਾ ਹੁਣ ਦੇਖੋ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨਹੀਂ ਹੈ ਰਾਜਨੀਤੀ ਦੇ ਯੋਗ ਨਹੀਂ ਜਿਸ ਪਾਰਟੀ 'ਚ ਕੰਮ ਕਰਦਾ ਉਸੇ ਪਾਰਟੀ ਦੀ ਲੀਡਰਸ਼ਿਪ ਦੇ ਪਿੱਠੇ 'ਚ ਛੁੜਾ ਮਾਰਦਾ ਔਰ ਜਿੱਥੇ ਗਿਆ ਉੱਥੇ ਉਹਦੇ ਵਿਚਾਰ ਕੀ ਨੇ ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ ਕੀ ਵਿਚਾਰ ਰੱਖਦਾ ਇਹ ਵੀ ਸਪਸ਼ਟ ਹੋ ਗਿਆ ਹੁਣ ਇੱਕ ਗੱਲ ਇਹ ਜੋ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕਪੱਖੀ ਵੀ ਨਹੀਂਗਾ ਪਾਰਟੀ ਪੱਖੀ ਵੀ ਨਹੀਂਗਾ ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ ਮਾਲਕ ਆ ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ ਕਿਸੇ ਵੀ ਰੂਪ ਚ ਇਹਨੂੰ ਸੱਤਾ ਮਿਲ ਜਵੇ ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ ਪਰ ਨਾ ਲੋਕ ਸੇਵਾ ਨਾ ਸਮਾਜ ਸੇਵਾ ਨਾ ਰਾਜਨੀਤਿਕ ਸੇਵਾ ਇਹ ਇਹ ਕਿਸੇ ਖਾਨੇ ਦੇ ਵਿੱਚ ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਸਰ ਬੀਜੇਪੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ ਜਿਤਨਾ ਵੀ ਮੋਦੀ ਬਾਰੇ ਵੀ ਕਮੈਂਟ ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪੇਟੇ 'ਚ ਸੁਰਾ ਮਾਰ ਕੇ ਗਿਆ ਦੂਜੀ ਪਾਰਟੀ ਦੀ ਪੇਟੇ 'ਚ ਸੁਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਸੁਰਾ ਮਾਰ ਰਿਹਾ ਸੁਰਾ ਉਹਦੇ ਹੱਥ 'ਚ ਆ ਹੋਰ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਇੱਕ ਮਹਾ ਮੰਤਰੀ ਬਾਰੇ ਕੀ ਵਿਚਾਰ ਨੇ ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਕਰ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਹੀ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋ ਜੀ ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ ਦੇਖੋ ਇਹ ਪੱਗ ਦਾ ਕਿੰਨਾ ਸਤਕਾਰ ਕਰ ਰਿਹਾ ਹੈ ਵਿਅਕਤੀ ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਹੈ ਜਿਹੜੀ ਸਰਦਾਰੀ ਦਾ ਸਭ ਤੋਂ ਵੱਡਾ ਸਮਝ ਲੋ ਕਹਿੰਦੇ ਸਾਡਾ ਤਾਜ ਆ ਉਹ ਤਾਜ ਬਾਰੇ ਇਹਦੇ ਵਿਚਾਰ ਨੇ ਕਦੇ ਰਾਹੁਲ ਦੀ ਕਾਪਾ ਕਹਿੰਦਾ ਕਦੇ ਨਕਲੀ ਪੱਗ ਕਹਿੰਦਾ ਇਹ ਵਿਅਕਤੀ ਇਹ ਮੈਗਨਾਮ ਨੂੰ ਸਿੱਖ ਕੌਣ ਦਾ ਵੀ ਹੱਕ ਨਹੀਂ ਜਾ ਸਕਦਾ ਚਲੋ ਪਹਿਲਾਂ ਨੇ ਰਿਆ ਜਦੋਂ ਸਿੱਖੀ ਦਾ ਘਾਣ ਕੀਤਾ ਉਦੋਂ ਹੀ ਨਹੀਂ ਸਿੱਖ ਰਿਆ ਇਹ ਵਿਅਕਤੀ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਬਰਾਦਰੀ ਕਿਸੇ ਵੀ ਮੱਜਬ ਦੇ ਲਾਇਕ ਨਹੀਂਗਾ ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਸਰ ਸੁਮਿੰਦਰ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾ ਕਿ ਨਾ ਪਰਬੋਗ ਜਦੋਂ ਕਾਂਗਰਸ ਜੋਇਨ ਦੇਖੋ ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਇਹਦਾ ਚਿਹਰਾ ਮੋਹਰਾ ਪੰਥਕ ਸੀ ਪਹਿਲਾਂ ਪੰਥਕ ਗੱਲਾਂ ਕਰਦਾ ਸੀ ਪੰਜਾਬ ਪੱਖੀ ਗੱਲਾਂ ਕਰਦਾ ਸੀ ਔਰ ਜਿਹੜੀ ਪੰਥਕ ਵੋਟ ਸੀ ਕਾਫੀ ਸਿੱਖ ਵੋਟੇ ਦੇ ਨਾਲ ਜੁੜੀ ਹੋਈ ਸੀ ਜੀ ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪੈਂਦੀ ਔਰ ਖਾਸ ਕਰਕੇ 1 ਜੂਨ ਕਰਕੇ ਕਿਉਂਕਿ 1 ਜੂਨ ਉਹ ਦਿਨ ਆ ਜਿੱਦਾਂ ਦਰਬਾਰ ਸਾਹਿਬ ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ ਕਾਂਗਰਸ ਨੇ ਕੀਤਾ ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ ਉਹਦੋਂ ਆ ਜਿਹੜਾ ਵੜਿੰਗ ਆ ਇਹ ਮਾਂ ਕਹਿੰਦਾ ਜੀ ਜਿਹਨੇ ਇੱਕ ਟੀ-ਸ਼ਰਟ ਪਾਈ ਸੀ ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਟੀ-ਸ਼ਰਟ ਪਾਈ ਫਿਰਦਾ ਉਹਦੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰਾ ਗਾਂਧੀ ਜੀ ਦੀ ਉਹ ਕਹਿੰਦਾ ਜੇ ਮੇਰੀ ਮਾਂ ਹੁਣ ਜਿਹੜੀ ਮਾਂ ਨੇ ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹਦਾ ਪੁੱਤ ਹੋਵੇ ਉਹਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿੱਦਨ ਹਮਲਾ ਹੋਇਆ ਹੋਵੇ ਕੋਈ ਵੀ ਸਿਕ ਵੋਟ ਨਹੀਂ ਪਾਉਗਾ ਜੇ ਅੱਜ ਸ਼ਰੋਣੀ ਅਕਾਲੀ ਦਲ ਆਪਣੇ ਹੱਕਾਂ ਦੇ ਲਈ ਲੜਨ ਦੀ ਗੱਲ ਕਰ ਰਿਹਾ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਹੈ ਪਰ ਕੀ ਇਹ ਜਿਹੜਾ ਤੁਸੀਂ ਵਰਕਰਾਂ ਦੀ ਕੀਤੀ ਹੈ ਇਕੱਲੇ ਰਹਿਣ ਦੀ ਇਹ ਬਰਕਰਾਰ ਰਹੂ ਕਿ ਅੱਗੇ ਜਾ ਕੇ ਦੁਬਾਰਾ ਘਰ ਜੋੜਤਾਂ ਨਹੀਂ ਹੋ ਜੇ ਸਾਡਾ ਮਤਲਬ ਪੰਜਾਬ ਆ ਜੀ ਸਾਡਾ ਮਕਸਦ ਪੰਜਾਬ ਆ ਸਾਡਾ ਸਭ ਕੁਝ ਪੰਜਾਬ ਆ ਅਸੀਂ ਪੰਜਾਬ ਲਈ ਮਰ ਮਿੱਟਣ ਨੂੰ ਤਿਆਰ ਆ ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ ਪੰਜਾਬ ਦੀਆਂ ਹੱਕੀ ਮੰਗਾਂ ਸਾਡੀ ਇਹ ਮੰਗ ਜੇ ਕੋਈ ਮੰਨੂਗਾ ਅਸੀਂ ਸਰਕਾਰ 'ਚ ਜਾਣਾ ਅਸੀਂ ਹੌਸ 'ਚ ਜਾਣਾ ਅਸੀਂ ਉੱਥੇ ਜਾ ਕੇ ਪੰਜਾਬ ਦੀਆਂ ਹੱਕੀ ਗੱਲਾਂ ਦੀ ਮੰਗਾਂ ਦੀ ਗੱਲ ਕਰਨੀ ਆ ਸਾਡੇ ਬੰਦੀ ਸਿੰਘ ਦੀ ਰਿਆ ਜੀ ਪੰਜਾਬ ਨੂੰ ਵੱਧ ਅਧਿਕਾਰ ਬਾਗਾ ਬਾਰਡਰ ਖੋਲ ਕੇ ਵਪਾਰ ਸ਼ੁਰੂ ਕਰਨਾ ਚੰਡੀਗੜ੍ਹ ਸਾਡਾ ਮਿਲੇ ਪਾਣੀ ਦੇ ਮਸਲੇ ਹੱਲ ਹੋਣ ਇਹ ਮਸਲੇ ਸਾਡਾ ਜੇ ਕੋਈ ਹੱਲ ਕਰੂਗਾ ਫਿਰ ਅਸੀਂ ਸੋਚਾਂਗੇ ਵੀ ਅਸੀਂ ਅੱਗੇ ਕੀ ਸਟੈਪ ਚੱਕਣਾ ਇਹ ਮਸਲੇ ਤਾਂ ਹੁਣ ਵੀ ਖੜੇ ਨੇ ਪਹਿਲਾਂ ਵੀ ਖੜੇ ਸੀ ਪਿਛਲੇ 10 ਸਾਲਾਂ ਵਿੱਚ ਸਰਕਾਰ ਰਹੀ 7 ਤੋਂ ਲੈ ਕੇ 17 ਤੱਕ ਦੀ ਤਾਂ ਉਹਦੇ ਸਮੇਂ 'ਚ ਇਹ ਹੱਲ ਕਿਉਂ ਨਹੀਂ ਕੀਤੇ ਗਏ ਬੰਦੀ ਸਿੰਘ ਤਾਂ ਪਹਿਲਾਂ ਵੀ ਸ਼ਾਮਲ ਸੀ ਉਸ ਵੇਲੇ ਕਈ ਬੰਦੀ ਸਿੰਘਾਂ ਦੀ ਹਜੇ ਕੈਦ ਪੂਰੀ ਨਹੀਂ ਹੋਈ ਸੀ ਜਿਹੜੀ ਕੈਦ ਦਾ ਟਾਈਮ ਪੀਰੀਅਡ ਹੁੰਦਾ ਪੂਰਾ ਨਹੀਂ ਹੋਇਆ ਸੀ ਤਾਂ ਡਬਲ ਡਬਲ ਹੋ ਕੇ ਜਸ ਕਰਕੇ ਉਸ ਵੇਲੇ ਗੱਲ ਨਹੀਂ ਚੱਲ ਸਕੀ ਹੁਣ ਉਹਨਾਂ ਦੀ ਕੈਦ ਪੂਰੀ ਹੋ ਚੁੱਕੀ ਆ ਇਸ ਕਰਕੇ ਮਸਲੇ ਗੱਲ ਚੱਲ ਰਹੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਾਡਾ ਪਹਿਲਾ ਮੁੱਦੇ ਤੇ ਏਜੰਡੇ ਦੇ ਸਭ ਤੋਂ ਇੱਕ ਨੰਬਰ ਤੇ ਮਲੂਕਾ ਸਾਹਿਬ ਤਾਂ ਕਹਿੰਦੇ ਵੀ ਗਰਜੋਰ ਹੋ ਜਾਣਾ ਚਾਹੀਦਾ ਸੀ ਵਧੀਆ ਸੀ ਤੇ ਹਰੇਕ ਬੰਦੇ ਦੇ ਆਪਣੇ ਥਿਊ ਨੇ ਔਰ ਪਾਰਟੀ ਹਾਈ ਕਮਾਂਡ ਦਾ ਥਿਊ ਨੇ ਜਿਹੜੇ ਉਹ ਸਾਡੇ ਕੋਰ ਕਮੇਟੀ ਦੇ ਥਿਊ ਰੇ ਸਾਰਿਆਂ ਦੇ ਸਾਹਮਣੇ ਨੇ ਨਹੀਂ ਫਿਰ ਉਹਨਾਂ ਦੇ ਇੱਕ ਕੰਕਲੂਜਨ ਲਈ ਮੇਰੇ ਵਿਚਾਰ ਹੋ ਸਕਦੇ ਨੇ ਕੋਰ ਕਮੇਟੀ ਦੇ ਵਿਚਾਰ ਮੰਨੇ ਜਾਣੇ ਨੇ ਫੈਸਲਾ ਕੋਰ ਕਮੇਟੀ ਨੇ ਕੀਤਾ ਤੇ ਆ ਸਾਡੀਆਂ ਚਾਰ ਜਾਂ ਪੰਜ ਮੰਗਾਂ ਨੇ ਜੇ ਮੰਗਣ ਮੰਨਣਗੇ ਫਿਰ ਅਸੀਂ ਸੋਚਾਂਗੇ ਗੱਲ ਖਤਮ ਬੰਦੀ ਸਿੰਘ ਵਾਲੇ ਮਾਮਲੇ ਤੋਂ ਤਾਂ ਕਾਲੀ ਦਲ ਤੇ ਬਹੁਤ ਸਵਾਲ ਉੱਠਦੇ ਨੇ ਕਿ ਜਦੋਂ ਜਦ ਕਿ ਜੋ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਮਾਮਲੇ ਤੇ ਕਹਿੰਦੇ ਵੀ ਉਹਨਾਂ ਨੇ ਐਫੀਡੀਫ ਅਕਾਲੀ ਦਲ ਨੇ ਦਿੱਤਾ ਸੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ ਲਿਆਉਣ ਵਾਲਾ ਇਕਾਲੀ ਦਲ ਆ ਉਹਦੀ ਪਰੋਲ ਸ਼ੁਰੂ ਕਰਨ ਵਾਲਾ ਇਕਾਲੀ ਦਲ ਆ ਹੋਰ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਉਹਨਾਂ ਦੀ ਪਰੋਲ ਸ਼ੁਰੂ ਕਰਨ ਵਾਲਾ ਇਕਾਲੀ ਦਲ ਆ ਹਮੇਸ਼ਾ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਵਾਲਾ ਇਕਾਲੀ ਦਲ ਆ ਬਾਕੀ ਕਿਸੇ ਨੇ ਨਾ ਕੀਤੀ ਆ ਨਾ ਕਰਦੇ ਆ ਨਾ ਕਰ ਸਕਦੇ ਆ